ਜ਼ਹਿਰੀਲੀ ਸ਼ਰਾਬ ਕੇਸ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਹੈ। ਮੁਲਜ਼ਮਾਂ ਨੇ Sangrur ਜੇਲ੍ਹ ਦੇ ਵਿੱਚ ਪੂਰੀ ਪਲਾਨਿੰਗ ਕੀਤੀ ਸੀ, ਪੂਰੀ ਸਾਜ਼ਿਸ਼ ਰਚੀ ਗਈ ਸੀ ਪੁਲਿਸ ਦੇ ਵੱਲੋਂ, ਜੋ ਕਿ ਇਹ ਵੱਡਾ ਖੁਲਾਸਾ ਕੀਤਾ ਗਿਆ ਹੈ। ਹਰਮਨਪ੍ਰੀਤ ਸਿੰਘ ਤੇ ਗੁਰਲਾਲ ਗਿਫਟੀ ਨੇ ਮਾਸਟਰਮਾਈਂਡ। ਪੁਲਿਸ ਨੇ ਦੋਵੇਂ ਮਾਸਟਰਮਾਈਂਡਸ ਨੂੰ ਗ੍ਰਿਫਤਾਰ ਕਰ ਲਿਆ। ਪਾਤੜਾਂ ਦਾ ਰਹਿਣ ਵਾਲਾ ਏ ਮਾਸਟਰਮਾਈਂਡ ਹਰਮਨਪ੍ਰੀਤ ਸਿੰਘ, ਜਿਹੜਾ ਕਿ ਪੁਲਿਸ ਦੇ ਵੱਲੋਂ ਵੱਡੀ ਜਾਣਕਾਰੀ ਦਿੱਤੀ ਗਈ ਹੈ, ਇਹ ਵੱਡਾ ਖੁਲਾਸਾ ਕੀਤਾ ਗਿਆ ਹੈ ਤੇ ਮਾਸਟਰਮਾਈਂਡ ਦੇ ਸਣੇ ਅੱਠ ਮੁਲਜ਼ਮ ਗ੍ਰਿਫਤਾਰ ਹੋ ਚੁੱਕੇ ਨੇ। ਪਾਤੜਾਂ ਥਾਣੇ ਦੇ ਐਸਐਚਓ ਖਿਲਾਫ ਵੀ ਵਿਭਾਗੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦੇ ਵੱਲੋਂ ਜੋ ਕਿਹਾ ਗਿਆ ਹੈ ਕਿ ਪਾਤੜਾਂ ਥਾਣੇ ਦੇ ਐਸਐਚਓ ਦੇ ਖਿਲਾਫ ਵੀ ਵਿਭਾਗੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਤੱਕ ਵੀਹ ਲੋਕਾਂ ਦੀ ਮੌਤ ਹੋ ਚੁੱਕੀ ਹੈ, ਤੇਈ ਦੇ ਕਰੀਬ ਲੋਕ ਹਾਲੇ ਵੀ ਹਸਪਤਾਲ ਦੇ ਵਿੱਚ ਭਰਤੀ ਨੇ। ਸੋ ਪੁਲਿਸ ਦੇ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਕਰਦੇ ਹੋਏ ਵੱਡਾ ਖੁਲਾਸਾ ਕੀਤਾ ਗਿਆ ਜ਼ਹਿਰੀਲੀ ਸ਼ਰਾਬ ਕੇਸ ਦੇ ਨੂੰ ਲੈ ਕੇ ਪੂਰਾ, ਕਿ ਪੁਲਿਸ ਦਾ ਕਹਿਣਾ ਹੈ ਮੁਲਜ਼ਮਾਂ ਨੇ Sangrur ਜੇਲ੍ਹ ਦੇ ਵਿੱਚ ਪਲਾਨਿੰਗ ਰਚੀ ਸੀ। ਹਰਮਨਪ੍ਰੀਤ ਸਿੰਘ ਤੇ ਗੁਰਲਾਲ ਗਿਫਟੀ ਨੇ ਮਾਸਟਰਮਾਈਂਡ। ਪੁਲਿਸ ਨੇ ਦੋਵੇਂ ਮਾਸਟਰਮਾਈਂਡਸ ਨੂੰ ਗ੍ਰਿਫਤਾਰ ਕਰ ਲਿਆ। ਪਾਤੜਾਂ ਦਾ ਰਹਿਣ ਵਾਲਾ ਹੈ ਮਾਸਟਰਮਾਈਂਡ ਹਰਮਨਪ੍ਰੀਤ ਸਿੰਘ ਤੇ ਮਾਸਟਰਮਾਈਂਡ ਸਣੇ ਅੱਠ ਮੁਲਜ਼ਮਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ।
ਜ਼ਹਿਰੀਲੀ ਸ਼ਰਾਬ ਨੇ ਦੇਸ਼ ਭਰ ਦੇ ਵਿੱਚ ਅਨੇਕਾਂ ਲੋਕਾਂ ਦੀਆਂ ਜਾਨਾਂ ਲਈਆਂ, ਅਨੇਕਾਂ ਵਾਰ ਐਸੇ ਮਸਲੇ ਸਾਹਮਣੇ ਆਉਂਦੇ ਨੇ। ਪੰਜਾਬ ਦੇ ਵਿੱਚ ਇਸ ਤੋਂ ਪਹਿਲਾਂ ਵੀ ਦੇਖਿਆ ਕਿ ਵੱਡੀ ਗਿਣਤੀ ਦੇ ਵਿੱਚ ਜ਼ਹਿਰੀਲੀ ਸ਼ਰਾਬ ਨੇ ਜਾਨਾਂ ਲਈਆਂ। ਇੱਕ ਵਾਰ ਫਿਰ ਤੋਂ Sangrur ਦੇ ਵਿੱਚ ਤਰਾਸਦੀ ਹੋਈ ਹੈ, ਵੀਹ ਲੋਕਾਂ ਦੀ ਜਾਨ ਚਲੀ ਗਈ ਹੈ। ਆਖਿਰ ਇਸ ਮਾਮਲੇ ਦੇ ਵਿੱਚ ਕਿੰਨੇ ਲੋਕ ਗ੍ਰਿਫਤਾਰ ਹੋਏ ਔਰ ਮਸਲਾ ਪਹੁੰਚਿਆ ਕਿੱਥੇ ਹੈ, ਇਹ ਹਾਲਾਤ ਬਣੇ ਕਿਉਂ? ਸਾਡੇ ਨਾਲ ਏਡੀਜੀਪੀ ਗੁਰਿੰਦਰ ਸਿੰਘ ਢਿੱਲੋਂ ਮੌਜੂਦ ਨੇ ਔਰ ਐਸਐਸਪੀ ਸਰਤਾਜ ਸਿੰਘ ਚਾਹਲ, ਜਿਹੜੇ ਇਸ ਵੇਲੇ ਤਫਤੀਸ਼ ਕਰ ਰਹੇ ਨੇ। ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਗਈ ਹੈ, ਉਸ ਨੂੰ ਹੈੱਡ ਕਰ ਰਹੇ ਨੇ A D G P law and order Gurinder Singh Dhillon. Dhillon ਸਾਹਿਬ, ਬੇਹੱਦ ਗੰਭੀਰ ਮਸਲਾ ਜਦੋਂ ਕਿਸੇ ਦੀ ਜਾਨ ਦੇ ਨਾਲ ਜੁੜਿਆ ਹੋਵੇ, ਜਦੋਂ ਇੱਕ ਕੁਝ ਪੈਸਿਆਂ ਦੇ ਲਈ ਐਸੀ ਸਸਤੀ ਜ਼ਹਿਰੀਲੀ ਸ਼ਰਾਬ ਲੋਕਾਂ ਨੂੰ ਪਰੋਸ ਦਿੱਤੀ ਜਾਵੇ, ਵੇਚ ਦਿੱਤੀ ਜਾਵੇ, ਤਾਂ ਐਸੇ ਮਸਲਿਆਂ ਦੇ ਵਿੱਚ ਜਦੋਂ ਕਾਰਵਾਈ ਹੁੰਦੀ ਹੈ ਤਾਂ ਕਿੱਥੋਂ ਤੱਕ ਫਿਲਹਾਲ ਕਹੀਏ ਕਿ ਇਹ ਤਫਤੀਸ਼ ਦੇ ਤਹਿਤ ਤੁਸੀਂ ਪਹੁੰਚੇ ਹੋ?
ਦੇਖੋ, ਵੈਰੀ ਸੈਡ, ਮੈਂ ਦੁਬਾਰਾ ਰਿਪੀਟ ਕਰੂੰਗਾ ਕਿ ਇੱਕ ਪ੍ਰੋਫਿਟ ਮੋਟਿਵ ਲਈ ਜਾਂ ਜਿਹੜੇ ਵੀ ਮੋਟਿਵ ਲਈ ਇਹ ਵੀਹ ਜਾਨਾਂ ਗਈਆਂ ਨੇ ਔਰ ਪਰਮਾਤਮਾ ਅੱਗੇ ਦੁਆ ਅਰਦਾਸ ਕਰਦੇ ਹਾਂ ਕਿ ਇਸ ਤੋਂ ਇਲਾਵਾ ਇਹ ਨਾ ਵਧਣ, ਕਿਉਂਕਿ ਕੁਛ ਅਜੇ ਤੱਕ ਵੀ ਮਿਸਿੰਗ ਹੈ ਇਲਿਸਿਟ ਲਿਕਰ। ਇਹ ਜਿਹੜੀ ਮੈਥਨੋਲ ਕੰਟੈਂਟ ਵਾਲੀ ਅਲਕੋਹਲ ਹੈ, ਇਹਦੇ ਵਿੱਚ ਅਜੇ ਤੱਕ ਅਸੀਂ ਤਿੰਨ ਐਫ ਆਈ ਆਰ ਦਰਜ ਕੀਤੀਆਂ ਨੇ। ਉਹਦੇ 'ਚ ਦਸ ਅਕਿਊਜ਼ਡ ਨੋਮੀਨੇਟ ਕੀਤੇ ਨੇ, ਉਹਨਾਂ ਦੇ ਵਿੱਚੋਂ ਅੱਠ ਗ੍ਰਿਫਤਾਰ ਹੋਏ ਨੇ, ਜਿਨ੍ਹਾਂ 'ਚ ਦੋ ਮੇਨ ਅਕਿਊਜ਼ਡ ਜਿਹੜੇ ਨੇ, ਜਿਹੜੇ ਮਾਸਟਰਮਾਈਂਡ ਆ ਜਿਨ੍ਹਾਂ 'ਚ, ਉਹ ਗ੍ਰਿਫਤਾਰ ਹੋਏ ਨੇ।
ਕੁਛ ਜਿਹੜੀ ਇਹ ਐਲਕੋਹਲ ਹੈ, ਇਹਨੂੰ ਰਿਕਵਰ ਕੀਤਾ ਹੈ, ਜਿਸ ਦੋ ਸੌ ਲੀਟਰ ਦੇ ਕਰੀਬ ਹੈ। ਕੁਛ ਬੋਟਲਾਂ, ਕੁਛ ਢੱਕਣ, ਲੈਪਟਾਪ, ਕੰਪਿਊਟਰ, ਇੱਕ ਗੱਡੀ ਜਿਹੜੀ ਯੂਜ਼ ਕਰਦੇ ਸੀ ਉਹ ਰਿਕਵਰ ਕੀਤੀ ਹੈ। ਵੀਹ ਜਾਨਾਂ ਜਿਹੜੀਆਂ ਗਈਆਂ ਨੇ, ਉਹਨਾਂ ਚੋਂ ਤਕਰੀਬਨ ਬਹੁਤਾਤ ਸਾਰਿਆਂ ਦੇ ਪੋਸਟਮਾਰਟਮ ਹੋ ਚੁੱਕੇ ਆ। ਚੌਦਾਂ ਬਾਡੀਜ਼ ਆਲਰੇਡੀ ਕ੍ਰੀਮੇਟ ਕੀਤੀਆਂ ਜਾ ਚੁੱਕੀਆਂ ਨੇ, ਛੇ ਬਾਕੀ ਨੇ। ਤੇਈ ਹਸਪੀਟਲ 'ਚ ਵੱਖ-ਵੱਖ ਜਗ੍ਹਾ ਤੋਂ, ਉਹ Sangrur ਦੇ ਏਰੀਏ 'ਚੋਂ ਹਸਪੀਟਲ ਪਟਿਆਲਾ ਤੇ Sangrur ਦਾਖਲ ਨੇ, ਉਹਨੂੰ ਉਹ ਜੇਰੇ ਇਲਾਜ ਨੇ। ਔਰ ਡਿਪਟੀ ਕਮਿਸ਼ਨਰ Sangrur ਤੇ ਐਸਐਸਪੀ Sangrur ਇੱਕ ਵਨ ਟੀਮ ਦੇ ਤੌਰ ਤੇ ਔਨ ਗਰਾਊਂਡ ਤਫਤੀਸ਼ ਵੀ ਕਰਾ ਰਹੇ ਨੇ ਔਰ ਇਸ ਤੋਂ ਇਲਾਵਾ ਜਿਹੜੇ ਲੋਕਲ ਲੋਕ ਨੇ, ਉਹਨਾਂ ਨਾਲ ਰਾਬਤਾ ਕਰਕੇ ਉਹਨਾਂ ਨੂੰ ਆਗਾਹ ਕਰ ਰਹੇ ਨੇ ਕਿ ਤੁਸੀਂ ਖਿਆਲ ਰੱਖੋ, ਜੇ ਕਿਸੇ ਕੋਲ ਪਈ ਆ ਉਹ ਪੀਤੀ ਨਾ ਜਾਏ। ਔਰ ਮੈਂ ਵੀ ਤੁਹਾਡੇ ਥਰੂ ਅਪੀਲ ਕਰਦਾ ਕਿ ਇਹੋ ਜਿਹੀ ਸ਼ਰਾਬ ਜਿਹੜੀ ਘਰ ਦੇ ਵਿੱਚ ਅਨਵੈਰੀਫਾਈਡ ਸੋਰਸ ਤੋਂ ਤੁਹਾਡੇ ਕੋਲ ਪਈ ਆ, ਉਹਦਾ ਮਾਰਕਾ ਕੋਈ ਵੀ ਹੋਏ, ਔਰ ਜਿਹੜਾ ਅਸੀਂ ਇਹ ਮਾਰਕਾ ਹੁਣ ਗੱਲ ਕੀਤੀ ਸੀ, ਇਸ ਤੋਂ ਇਲਾਵਾ ਕੋਈ ਹੋਰ ਵੀ ਅਨਵੈਰੀਫਾਈਡ ਸੋਰਸ ਤੋਂ ਪਈ ਹੋਏ, ਕੋਈ ਮਾਰਕਾ ਹੋਰ ਵੀ ਲਗਾਇਆ ਹੋ ਸਕਦਾ, ਘਰ ਹੀ ਪ੍ਰਿੰਟ ਕੀਤਾ ਉਹਨਾਂ, ਕਿਹੜਾ ਕਿਤੇ ਆਥੋਰਾਈਜ਼ ਸੋਰਸ ਤੋਂ ਲਿਆ ਜਾਂ ਕੀਤਾ, ਉਹ ਨਾ ਪੀਤੀ ਜਾਏ, ਪੁਲਿਸ ਦੇ ਹਵਾਲੇ ਕੀਤੀ ਜਾਏ।
ਢਿੱਲੋਂ ਸਾਹਿਬ, ਤੁਹਾਡੇ ਕਹਿਣ ਦੇ ਮੁਤਾਬਕ ਜਿਹੜੀ ਸ਼ਰਾਬ ਤੁਸੀਂ ਬਰਾਮਦ ਕਰ ਲਈ ਹੈ, ਜਿਹਦੇ ਨਾਲ ਇਹ ਘਟਨਾ ਵਾਪਰੀ ਹੈ, ਜਾਨਾਂ ਗਈਆਂ ਨੇ, ਉਹਨਾਂ ਦੇ ਵਿੱਚੋਂ ਹਜੇ ਚਾਲੀ ਪੰਤਾਲੀ ਬੋਤਲਾਂ ਮਿਸਿੰਗ ਨੇ, ਹਲੇ ਬਰਾਮਦ ਨਹੀਂ ਹੋਈਆਂ। ਉਹ ਕਿਸੇ ਦੇ ਘਰੇ ਵੀ ਹੋ ਸਕਦੀਆਂ ਨੇ, ਉਹ ਇੱਧਰ ਉੱਧਰ ਵੀ ਹੋ ਸਕਦੀਆਂ ਨੇ। ਤਾਂ ਉਹ ਸ਼ਰਾਬ ਹੈ ਜਿਹੜੀ ਠੇਕੇ ਤੋਂ ਇਲਾਵਾ ਲਈ ਗਈ ਹੈ, ਤੁਹਾਡੇ ਕਹਿਣ ਦੇ ਭਾਵ, ਤਾਂ ਉਸ ਸ਼ਰਾਬ ਦੀ ਨਿਸ਼ਾਨੀ ਕੀ ਹੈ, ਤਾਂ ਕਿ ਜੇ ਕਿਸੇ ਦੇ ਕੋਲੇ ਉਹ ਬੋਤਲ ਜਾਣੇ ਅਣਜਾਣੇ 'ਚ ਪਈ ਹੈ ਤਾਂ ਉਹ ਸਿੱਧਾ ਉਸ ਤੋਂ ਬਚ ਸਕੇ ਜੇ ਹਾਲੇ ਤੱਕ ਨਹੀਂ ਪੀਤੀ, ਤੇ ਜੇ ਕਿਸੇ ਨੇ ਪੀ ਲਈ ਹੈ ਉਹਦੇ 'ਚੋਂ ਥੋੜੀ ਬਹੁਤੀ, ਤਾਂ ਉਹ ਕਿੱਧਰ ਜਾਵੇ?
ਦੇਖੋ, ਇੰਜ ਜਿਹੜੇ ਤੇ ਪੀ ਲਈ ਹੈ ਉਹ ਤੇ ਸਾਡੇ ਕੋਲ ਐਡਮਿਟਡ ਨੇ, ਜਿਵੇਂ ਤੇਈ ਐਡਮਿਟਡ ਨੇ, ਵੀਹ ਦੀ ਡੈਥ ਹੋ ਚੁੱਕੀ ਹੈ। ਜੇ ਕਿਸੇ ਹੋਰ ਅਨਵੈਰੀਫਾਈਡ ਸੋਰਸ ਤੇ ਤੋਂ ਪ੍ਰੋਕਿਉਰ ਕੀਤੀ ਘਰ ਪਈ ਹੈ, ਜਿਵੇਂ ਇਹਦੇ ਤੇ ਜਿਹੜਾ ਇਹਨੇ ਆਪਣੇ ਲੈਪਟਾਪ ਤੇ ਪ੍ਰਿੰਟ ਕੀਤਾ ਉਹ ਸ਼ਾਹੀ ਲਿਖਿਆ ਹਿੰਦੀ ਦੇ ਵਿੱਚ, ਇਹਦੇ ਨਾਲ ਦੀ ਕੋਈ ਮਿਲਦੀ ਉਹ ਵੀ। ਇਸ ਤੋਂ ਇਲਾਵਾ ਜ਼ਰੂਰੀ ਨਹੀਂ ਇਹੀ ਮਾਰਕਾ ਹੋਏ। ਅਜੇ ਤੱਕ ਦੀ ਸਾਡੀ ਤਫਤੀਸ਼ ਇੱਕ ਮਾਰਕੇ ਦੀ ਗੱਲ ਆਉਂਦੀ ਹੈ, ਲੇਕਿਨ ਉਹਨੂੰ ਹੋਰ ਵੀ ਯੂਜ਼ ਕੀਤਾ ਹੋ ਸਕਦਾ, ਕਿਉਂਕਿ ਉਹ ਜਿੰਨਾ ਉਹਨਾਂ ਨੇ ਐਫਰਟ ਆਰਗੇਨਾਈਜ਼ ਤਰੀਕੇ ਨਾਲ ਕੀਤਾ ਹੈ। ਮੈਂ ਇੱਕ ਲਿਮਿਟ ਵਰਡ ਨੂੰ ਲਿਮਿਟ ਨਹੀਂ ਕਰਨਾ ਚਾਹੁੰਦਾ। ਜੇ ਕਿਸੇ ਘਰ ਦੇ ਵਿੱਚ ਇਹਨਾਂ ਦੇ ਇਰਦ ਗਿਰਦ ਘਰ ਦੇ ਵਿੱਚ ਸਪਲਾਈ ਕੀਤੀ ਹੋਈ, ਸੋਰਸ ਸੇਲ ਪੁਆਇੰਟ ਵੈਰੀਫਾਈਡ ਤੋਂ ਨਾ ਲਈ ਸ਼ਰਾਬ ਪਈ ਹੋਏ ਜਾਂ ਸ਼ਰਾਬ ਨੁਮਾ ਇਹ ਇਹੋ ਜਿਹੀ ਕੋਈ ਕੰਟੈਂਟ ਪਿਆ ਹੋਏ, ਉਹਨੂੰ ਕੰਜ਼ਿਊਮ ਨਾ ਕੀਤਾ ਜਾਏ।
ਇਹਨਾਂ ਦਾ ਭਾਵ ਕਿ ਅਗਰ ਸਸਤੀ ਕਿਤੋਂ ਵੀ ਬੋਤਲ ਲਈ ਹੈ ਤਾਂ ਉਹ ਪੀਤੀ ਨਾ ਜਾਵੇ। ਦੂਜੀ ਚੀਜ਼, ਇਹ ਜਿਹੜੇ ਤੁਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ, ਜਿਹੜੇ ਦੋਨੇ ਮੁੱਖ ਮੁਲਜ਼ਮ ਨੇ, ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਔਰ ਇਹਨਾਂ ਦੀ ਮੁਲਾਕਾਤ ਕਿਵੇਂ ਹੁੰਦੀ ਹੈ, ਤਾਂ ਕਿੱਥੇ ਇਹ ਪੂਰੀ ਜਿਹੜੀ ਹੈ ਕਹਾਣੀ ਰਚੀ ਜਾਂਦੀ ਹੈ?
ਦੇਖੋ, ਅਜੇ ਤੱਕ ਸਫਾ ਮਿਸਲ ਤੇ ਜਿਹੜੀ ਤਫਤੀਸ਼ ਆਈ ਹੈ, ਜਿਹੜੀ Sangrur ਦੀ ਇਨਵੈਸਟੀਗੇਸ਼ਨ ਟੀਮ ਬਣੀ ਸੀ, ਉਹਨਾਂ ਨੇ ਜੋ ਤਫਤੀਸ਼ ਕੀਤੀ ਹੈ, ਉਹਦੇ ਤੋਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਜਿਹੜਾ ਮੇਨ ਅਕਿਊਜ਼ਡ ਹਰਮਨਪ੍ਰੀਤ ਹੈ ਔਰ ਗੁਰਲਾਲ ਗਿਫਟੀ ਹੈ, ਇਹ ਦੋਨੇ ਜਾਣੇ ਕ੍ਰਿਮੀਨਲ ਪਾਸਟ ਰੱਖਦੇ ਨੇ। ਉਹ ਐਕਸਟੋਰਸ਼ਨ ਦੇ ਕੇਸ ਸੀਗਾ, ਇਹ ਚੋਰੀ ਦੇ ਕੇਸ ਸੀਗਾ। ਦੋਨੋਂ ਜਾਣੇ ਇੱਕ Sangrur ਜੇਲ੍ਹ 'ਚ ਇਕੱਠੇ ਹੋਏ ਨੇ, ਦੋਨੇ ਯੰਗ ਮੁੰਡੇ ਨੇ ਔਰ ਇਹਨਾਂ ਦੋਨਾਂ ਜਾਣਿਆਂ ਨੇ ਹੀ ਇਹ ਸਾਰਾ ਕੁਝ ਕਹਾਣੀ ਬਣਾ ਕੇ, ਉਹਨੂੰ ਇਹ ਵੀ ਪਤਾ ਲੱਗਿਆ ਸੀਗਾ ਕਿ ਉਹਨਾਂ ਨੂੰ ਉਹਦੀ ਕਿਸੇ ਤਰੀਕੇ ਨਾਲ ਸੋਸ਼ਲ ਮੀਡੀਆ, ਡਿਜੀਟਲ ਤਰੀਕੇ ਨਾਲ ਹਾਸਲ ਕਰਕੇ ਉਹਨੂੰ ਅੱਗੇ ਫਿਰ ਆਪਣੀ ਉਸ ਵਿਉਂਤਬੰਦੀ ਨੂੰ ਅੱਗੇ ਤੋਰਿਆ।
ਢਿੱਲੋਂ ਸਾਹਿਬ, ਕਾਰਵਾਈ ਹੋ ਰਹੀ ਹੈ। ਇੱਕ ਚੀਜ਼ ਹੋਰ ਉਹਨਾਂ ਲੋਕਾਂ ਲਈ ਜਿਨ੍ਹਾਂ ਨੂੰ ਲੱਗਦਾ ਹੈ ਕਿ ਸ਼ਾਇਦ ਇਦਾਂ ਦੇ ਕੇਸ ਦੇ ਵਿੱਚ ਕੋਈ ਪਰਚਾ ਇੱਕ ਵਾਰੀ ਦਰਜ ਹੋ ਗਿਆ, ਅੰਦਰ ਚਲੇ ਗਏ ਤੇ ਜ਼ਮਾਨਤ ਹੋ ਗਈ, ਉਹਨਾਂ ਲੋਕਾਂ ਦੀ ਜਾਣਕਾਰੀ ਲਈ ਕਿ ਜਦੋਂ ਇਸ ਤਰ੍ਹਾਂ ਦੀ ਕੋਈ ਘਟਨਾ ਹੁੰਦੀ ਹੈ ਤਾਂ ਉਹਦੇ 'ਚ ਕਾਰਵਾਈ ਕਿਸ ਧਾਰਾ ਦੇ ਤਹਿਤ, ਕਿਸ ਤਰ੍ਹਾਂ ਦੇ ਕਾਨੂੰਨ ਦੇ ਤਹਿਤ ਹੁੰਦੀ ਹੈ ਔਰ ਸਜ਼ਾ ਕਿਸ ਲੈਵਲ ਤੇ ਹੋ ਸਕਦੀ ਹੈ? ਕਿਉਂਕਿ ਅਮੈਂਡਮੈਂਟ ਹੋਈ ਸੀ ਇੱਕ ਕਾਨੂੰਨ ਦੇ ਵਿੱਚ, ਤਾਂ ਕਿਸ ਧਾਰਾ ਦੇ ਤਹਿਤ ਇਹ ਪਰਚਾ ਦਰਜ ਕੀਤਾ ਗਿਆ ਤੇ ਉਹਦੇ 'ਚ ਉਹਨਾਂ ਦਾ ਨਿਬੜਨਾ ਕੀ ਹੈ?
ਵੈਰੀ ਗੁੱਡ ਕੁਐਸਚਨ ਬਾਈ। ਮੈਂ ਪਹਿਲ ਦੁਬਾਰਾ ਕਰਦਾ, ਜਿਹੜੀਆਂ ਧਾਰਾਵਾਂ 'ਚ ਪਰਚੇ ਦਰਜ ਹੋਏ ਨੇ ਤਿੰਨੇ ਹੀ, ਉਹਦੇ 'ਚ ਤਿੰਨ ਸੌ ਦੋ, ਇਕਾਹਠ ਏ ਔਰ ਇੱਕ ਐਫ ਆਈ ਆਰ ਜਿਹੜੀ ਮੇਨ ਸੀ ਉਹਦੇ 'ਚ ਇੱਕ ਸੌ ਵੀਹ ਵੀ ਐਡ ਕੀਤੀ ਜਾਈ। ਜਿਹੜੀ ਇਕਾਹਠ ਏ ਹੈ, ਉਹ ਅਮੈਂਡਮੈਂਟ ਤੋਂ ਬਾਅਦ, ਇਸ ਤੋਂ ਪਹਿਲਾਂ ਇੱਕ ਘਟਨਾ ਹੋਈ ਸੀ ਪੰਜਾਬ 'ਚ, ਉਸ ਤੋਂ ਬਾਅਦ ਅਸੈਂਬਲੀ 'ਚ ਗੱਲ ਚੱਲੀ ਸੀ, ਫਿਰ ਅਮੈਂਡਮੈਂਟ ਕੀਤੀ ਗਈ, ਉਹਦੀ ਨੋਟੀਫਿਕੇਸ਼ਨ ਹੋਈ ਹੈ। ਉਹਦੇ ਤਹਿਤ ਜੇ ਇਹੋ ਜਿਹੀ ਫੈਟਲਿਸਟ ਐਲਕੋਹਲ ਨੂੰ ਕੰਜ਼ਿਊਮ ਕਰਕੇ ਇਲੀਗਲ ਸੋਰਸਸ ਤੋਂ ਲਾ ਕੇ ਡਿਸਟ੍ਰੀਬਿਊਟ ਕਰਕੇ ਤੇ ਜਾਨਾਂ ਜਾਂਦੀਆਂ ਨੇ, ਉਹਦੇ ਵਿੱਚ ਲਾਈਫ ਇੰਪ੍ਰਿਜ਼ਨਮੈਂਟ ਤੇ ਡੈਥ ਇੰਪ੍ਰਿਜ਼ਨਮੈਂਟ ਦੀ ਪ੍ਰੋਵੀਜ਼ਨ,
ਯਾਨੀ ਉਮਰ ਕੈਦ ਤੇ ਸਜ਼ਾਏ ਮੌਤ ਹੋ ਸਕਦੀ ਹੈ।
ਸਜ਼ਾਏ ਮੌਤ ਦੀ ਪ੍ਰੋਵੀਜ਼ਨ ਹੈ। ਔਰ ਬੜਾ ਈਜ਼ੀ ਹੈ ਇਸ ਗੱਲ ਨੂੰ ਪ੍ਰੂਵ ਕਰਨਾ। ਇਸ ਕਰਕੇ ਇਹ ਜਿਹੜਾ ਐਕਸਾਈਜ਼ ਐਕਟ ਪੰਜਾਬ ਦਾ ਹੈ, ਕਾਫੀ ਸਟ੍ਰਿੰਜੈਂਟ ਹੈ। ਔਰ ਮੈਂ ਅਸ਼ੋਰ ਕਰਨਾ ਚਾਹੁੰਦਾ ਹਾਂ ਕਿ ਇਹਦੇ 'ਚ ਕੋਈ ਵੀ ਅਜੇ ਤੱਕ ਤੇ ਦਸ ਆਇਡੈਂਟੀਫਾਈਡ ਨੇ, ਸਾਡੀ ਤਫਤੀਸ਼ 'ਚ ਕੋਈ ਹੋਰ ਵੀ ਆਇਡੈਂਟੀਫਾਈ ਹੁੰਦਾ ਤੇ ਕੋਈ ਸਪੇਅਰ ਨਹੀਂ ਕੀਤਾ ਜਾਊਗਾ, because ਇੰਨੀ ਵੱਡੀ ਟ੍ਰੈਜੇਡੀ ਨੂੰ ਫੇਸ ਕਰਨਾ ਬੜੀ ਔਖੀ ਗੱਲ ਆ ਹਰ ਇੱਕ ਪਰਿਵਾਰ ਲਈ। ਔਰ ਪਰਿਵਾਰ ਵੀ ਕੋਈ ਐਡੇ ਕੋਈ ਸਰਮਾਏਦਾਰ ਜਾਂ ਮੋਸਟਲੀ ਜਿਹੜੇ ਡੇਲੀ ਲੇਬਰ ਨੇ ਉਹ ਨੇ।
ਆਖਰੀ ਸਵਾਲ ਹੈ ਜੀ ਕਿ ਜਿਹੜੇ ਲੋਕ ਹੁਣ ਤੱਕ ਗ੍ਰਿਫਤਾਰ ਹੋਏ ਨੇ ਜਾਂ ਜਿਹੜੇ ਤਫਤੀਸ਼ 'ਚ ਸਾਹਮਣੇ ਆਏ ਨੇ, ਉਹ ਸਾਰੇ ਆਮ ਲੋਕ ਨੇ, ਹੇਠਲੇ ਪੱਧਰ ਦੇ ਨੇ, ਜਾਂ ਫਿਰ ਕੋਈ ਵੱਡਾ ਮੱਛ, ਛੋਟੀਆਂ ਮੱਛੀਆਂ ਨੇ, ਜਾਂ ਫਿਰ ਕੋਈ ਵੱਡਾ ਮਗਰਮੱਛ ਵੀ ਤੁਹਾਨੂੰ ਲੱਗਦਾ ਕਿ ਇਸ ਦਾ ਹਿੱਸਾ ਹੋ ਸਕਦਾ, ਉੱਥੋਂ ਤੱਕ ਪਹੁੰਚ ਰਹੇ ਹੋ?
ਅ- ਅਜੇ ਤੱਕ ਇਹੋ ਜਿਹੀ ਕੋਈ ਗੱਲ ਨਹੀਂ ਸਾਹਮਣੇ ਆਈ ਕਿ ਇਹ ਜਿਹੜੇ ਇੱਕ ਮਾਸਟਰਮਾਈਂਡ ਤੇ ਦੂਸਰਾ ਮਾਸਟਰਮਾਈਂਡ, ਜਿਹਦੇ ਮੈਂ ਨਾਂ ਤੁਹਾਡੇ ਕੋਲ ਰਿਪੀਟ ਕੀਤਾ, ਇਸ ਤੋਂ ਵੱਡਾ ਕੋਈ ਹੋਰ ਕੋਈ ਅ, ਵੱਡੀ ਕੋਈ ਮੱਛੀ ਸਾਹਮਣੇ ਆਈ ਅਜੇ ਤੱਕ ਤਫਤੀਸ਼ ਹੈ।
ਫੈਕਟਰੀਆਂ ਦੀ ਜਿਹੜੀ ਭੂਮਿਕਾ,
ਜਿਹੜੀ ਫੈਕਟਰੀ ਦੀ ਭੂਮਿਕਾ, ਉਹ ਦੇਖਿਆ ਜਾਏਗਾ ਕਿ ਉਹਨੇ ਕਿਹੜੇ ਮੋਟਿਵ ਨਾਲ ਇਹਨਾਂ ਨੂੰ ਸਪਲਾਈ ਕੀਤੀ, whether it was a profit motive, whether it was unethical or he was legally allowed to do or not. ਇਸੇ ਕਰਕੇ ਇੱਕ ਸੌ ਵੀਹ ਵਿੱਚ ਸਾਰੀ ਤਫਤੀਸ਼ ਕੀਤੀ ਜਾਏਗੀ।
ਤਾਂ A D G P law and order Gurinder Singh Dhillon ਸਾਫ਼ ਤੌਰ ਤੇ ਪੂਰੇ ਮਸਲੇ ਦੀ ਹੁਣ ਤੱਕ ਦੀ ਤਫਤੀਸ਼ ਮੁਤਾਬਕ ਦਾਅਵਾ ਕਰ ਰਹੇ ਨੇ ਕਿ ਵੀਹ ਜਾਨਾਂ ਗਈਆਂ ਨੇ, ਤੇਈ ਹਸਪਤਾਲ ਦੇ ਵਿੱਚ ਨੇ ਔਰ ਅੱਠ ਜਿਹੜੇ ਲੋਕ ਨੇ, ਮੁਲਜ਼ਮ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਦੇ ਵਿੱਚੋਂ ਜਿੰਨੇ ਵੀ ਮੁੱਖ ਦੋਸ਼ੀ ਨੇ, ਮੁੱਖ ਸਾਜ਼ਿਸ਼ਕਰਤਾ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਧਾਰਾ ਜਿਹੜੀ ਲਾਈ ਗਈ ਹੈ, ਕਤਲ ਦੀ ਧਾਰਾ ਸਮੇਤ ਹੋਰ ਕਈ ਐਸੀਆਂ ਇਕਾਹਠ ਏ ਧਾਰਾ ਲਾਈ ਗਈ ਹੈ ਜਿਹਦੇ ਤਹਿਤ ਉਮਰ ਕੈਦ ਤੇ ਸਜ਼ਾਏ ਮੌਤ ਦੀ ਸਜ਼ਾ ਹੋ ਸਕਦੀ ਹੈ। ਤਾਂ ਐਸੇ ਗੁਨੇਗਾਰ ਧਿਆਨ ਨਾਲ ਇਸ ਖਬਰ ਨੂੰ ਸੁਣ ਲੈਣ ਕਿ ਇਹ ਛੋਟਾ ਮਾਮਲਾ ਨਹੀਂ ਹੈ। ਅਗਰ ਤੁਹਾਡੀ ਨਕਲੀ ਸ਼ਰਾਬ ਦੇ ਚਲਦਿਆਂ ਕਿਸੇ ਦੀ ਜਾਨ ਜਾਂਦੀ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਤੁਹਾਡੀ ਵੀ ਜਾਨ ਜਾ ਸਕਦੀ ਹੈ, ਤੁਹਾਨੂੰ ਸਜ਼ਾਏ ਮੌਤ ਹੋ ਸਕਦੀ ਹੈ। ਫਿਲਹਾਲ ਪੂਰੇ ਮਾਮਲੇ ਦੀ ਤਫਤੀਸ਼ ਜਾਰੀ ਹੈ। ਕੈਮਰਾਮੈਨ ਅਜੇ ਦੇ ਨਾਲ ਨਪਿੰਦਰ ਸਿੰਘ ਬਰਾੜ, news eighteen, Chandigarh.
Sangrur ਦੇ ਵਿੱਚ ਜ਼ਹਿਰੀਲੀ ਸ਼ਰਾਬ ਦਾ ਕਹਿਰ ਲਗਾਤਾਰ ਜਾਰੀ ਹੈ। ਸ਼ਰਾਬ ਕਾਂਡ ਦੀ ਜਾਂਚ ਦੇ ਲਈ ਹਾਈ ਲੈਵਲ ਕਮੇਟੀ ਦਾ ਗਠਨ ਕੀਤਾ ਗਿਆ। ਏਡੀਜੀਪੀ ਗੁਰਿੰਦਰ ਢਿੱਲੋਂ ਦੀ ਅਗਵਾਈ ਦੇ ਵਿੱਚ ਚਾਰ ਮੈਂਬਰੀ ਕਮੇਟੀ ਇਸ ਪੂਰੇ ਮਾਮਲੇ ਦੀ ਜਾਂਚ ਕਰੇਗੀ। ਪਟਿਆਲਾ ਰੇਂਜ ਦੇ ਡੀਆਈਜੀ ਅਤੇ ਐਸਐਸਪੀ ਪਟਿਆਲਾ ਨੂੰ ਵੀ ਜਾਂਚ ਕਮੇਟੀ ਦੇ ਵਿੱਚ ਸ਼ਾਮਲ ਕੀਤਾ ਗਿਆ। ਉੱਥੇ ਜ਼ਹਿਰੀਲੀ ਸ਼ਰਾਬ ਦੇ ਨਾਲ ਮਰਨ ਵਾਲਿਆਂ ਦਾ ਅੰਕੜਾ ਲਗਾਤਾਰ ਵਧਦਾ ਜਾ ਰਿਹਾ ਹੈ। ਤਿੰਨ ਹੋਰ ਲੋਕਾਂ ਨੇ ਇਲਾਜ ਦੇ ਦੌਰਾਨ ਦਮ ਤੋੜ ਦਿੱਤਾ ਹੈ। ਇਸ ਤੋਂ ਇਲਾਵਾ ਕਈ ਪੀੜਤ ਅਜੇ ਵੀ ਜੇਰੇ ਇਲਾਜ ਨੇ, ਜਿਨ੍ਹਾਂ ਦਾ Sangrur ਤੇ ਪਟਿਆਲਾ ਦੇ ਹਸਪਤਾਲਾਂ ਦੇ ਵਿੱਚ ਇਲਾਜ ਚੱਲ ਰਿਹਾ ਹੈ ਤੇ ਹੁਣ ਤੱਕ ਅੱਠ ਮੁਲਜ਼ਮਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ।
ਜਿਹੜਾ Sangrur ਦੇ ਵਿੱਚ ਬੜਾ ਦੁਖਦਾਈ ਇੱਕ ਘਟਨਾ ਹੋਈ, ਜਿਹਦੇ 'ਚ ਅਜੇ ਤੱਕ ਵੀਹ ਡੈਥਸ ਹੋਈਆਂ ਨੇ ਔਰ ਇਹਦੇ 'ਚ ਜਿਹੜੀ ਐਲਕੋਹਲ ਲੋਕਾਂ ਨੇ ਕੰਜ਼ਿਊਮ ਕਰ ਕੀਤੀ ਆ, ਜਿਹਦੇ ਤੇ ਕਰਕੇ ਡੈਥ ਹੋਈ, ਉਸ ਐਲਕੋਹਲ ਦੇ ਵਿੱਚ ਬੇਸਿਕ ਜਿਹੜਾ ਮੇਜਰ ਕੰਟੈਂਟ ਹੈ ਉਹ ਮੈਥਨੋਲ ਦਾ, ਜਿਹਨੂੰ ਅਸੀਂ ਮੈਥਾਈਲ ਐਲਕੋਹਲ ਵੀ ਕਹਿੰਦੇ ਆ, which is fatal. Yes, methanol. ਔਰ ਸਭ ਤੋਂ ਪਹਿਲਾਂ ਜਿਹੜੀ ਡੈਥਸ ਰਿਪੋਰਟ ਹੋਈਆਂ ਸੀਗੀਆਂ, ਉਹ ਵੀਹ ਤਰੀਕ ਨੂੰ ਰਿਪੋਰਟ ਹੋਈਆਂ ਸੀ ਔਰ ਉਹ ਗੁਜਰਾਂ ਪਿੰਡ ਹੈਗਾ ਪੁਲਿਸ ਸਟੇਸ਼ਨ ਦਿੜਬਾ 'ਚ, ਉੱਥੇ ਰਿਪੋਰਟ ਹੋਈਆਂ ਸੀ। ਉਸ ਤੋਂ ਬਾਅਦ ਦੋ ਪੁਲਿਸ ਸਟੇਸ਼ਨ ਹੋਰ ਏਰੀਏ 'ਚ ਰਿਪੋਰਟਿੰਗਸ ਹੋਈਆਂ ਡੈਥਸ ਦੀਆਂ ਔਰ ਤਕਰੀਬਨ ਤੇਈ ਦੇ ਕਰੀਬ ਹੋਰ ਇਸ ਤੋਂ ਇਲਾਵਾ ਕੰਜ਼ਿਊਮਰਸ ਨੇ ਜਿਹੜੇ ਵੱਖ-ਵੱਖ ਹਸਪੀਟਲ 'ਚ ਐਡਮਿਟਡ ਨੇ ਔਰ ਜੇਰੇ ਇਲਾਜ।
ਉੱਥੇ ਚੋਣ ਕਮਿਸ਼ਨ ਨੇ ਵੀ ਮਾਮਲੇ ਦੇ ਵਿੱਚ ਨੋਟਿਸ ਲੈਂਦੇ ਹੋਏ ਪੰਜਾਬ ਦੇ ਚੀਫ ਸੈਕਟਰੀ ਤੇ ਡੀਜੀਪੀ ਤੋਂ ਮਾਮਲੇ ਦੀ ਰਿਪੋਰਟ ਮੰਗੀ ਹੈ ਤੇ ਮਾਮਲੇ ਦੇ ਵਿੱਚ ਤੁਰੰਤ ਰਿਪੋਰਟ ਸੌਂਪਣ ਦੇ ਲਈ ਕਿਹਾ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਜ਼ਹਿਰੀਲੀ ਸ਼ਰਾਬ ਘਰ ਦੇ ਵਿੱਚ ਹੀ ਬਣਾ ਰਹੇ ਸਨ। ਪੁਲਿਸ ਨੇ ਸ਼ਰਾਬ ਬਣਾਉਣ ਦੇ ਟਿਕਾਣੇ ਤੋਂ ਦੋ ਸੌ ਲੀਟਰ ਇਥੇਨੋਲ, ਖਾਲੀ ਬੋਤਲਾਂ, ਸਟਿੱਕਰ ਤੇ ਪ੍ਰਿੰਟਰ ਵੀ ਬਰਾਮਦ ਕੀਤਾ ਹੈ, ਜਿਸ ਦਾ ਸ਼ਰਾਬ ਬਣਾਉਣ ਦੇ ਕੰਮ ਦੇ ਵਿੱਚ ਇਸਤੇਮਾਲ ਕੀਤਾ ਜਾ ਰਿਹਾ ਸੀ। ਪੰਕਜ ਕਪਾਹੀ ਦੇ ਨਾਲ ਚਰਨਜੀਤ ਕੌਸ਼ਲ ਤੇ ਅਮਨ ਭਾਰਦਵਾਜ, news eighteen punjab.